ਇਸ ਵੇਲੇ ਦੀ ਵੱਡੀ ਖਬਰ ਫਰੋਇਪਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਕਾਰ ਅਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋ ਗਈ ਹੈ ਤੇ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਰੋਇਪਰ ਦੇ ਪਿੰਡ ਅਟਾਰੀ ਦੇ ਨੇੜੇ ਇੱਕ i20 ਕਾਰ ਨੇ ਮੋਟਰਸਾਈਕਲ ਨੂੰ ਟੱਕਰ ਜਿਹੜੀ ਆ ਉਹ ਮਾਰ ਦਿੱਤੀ ਆ ਤੇ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਜਿਹੜੇ ਆ ਉਹ ਗੰਭੀਰ ਜ਼ਖਮੀ ਹੋ ਗਏ ਆ ਮਿਲੀ ਜਾਣਕਾਰੀ ਅਨੁਸਾਰ ਦੋਨੋਂ ਨੌਜਵਾਨ ਫਰੋਇਪਰ ਤੋਂ ਦਿਹਾੜੀ ਲਗਾ ਕੇ ਘਰ ਵਾਪਸ ਜਾ ਰਹੇ ਸਨ ਅਤੇ ਜਦੋਂ ਪਿੰਡ ਅਟਾਰੀ ਦੇ ਨਜ਼ਦੀਕ ਪਹੁੰਚੇ ਤਾਂ ਸਾਹਮਣੇ ਤੋਂ ਆ ਗਈ ਇੱਕ i20 ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਿਸ ਦੌਰਾਨ ਇੱਕ ਨੌਜਵਾਨ ਦੀ ਲੱਤ ਅਤੇ ਪੱਟ ਜਿਹੜਾ ਉਹ ਟੁੱਟ ਗਿਆ ਤੇ ਦੂਸਰਾ ਨੌਜਵਾਨ ਦੀ ਹਾਲਤ ਜਿਹੜੀ ਆ ਉਹ ਗੰਭੀਰ ਦੱਸੀ ਜਾ ਰਹੀ ਆ ਤੱਕਾਰ ਚਾਲਕ ਜਿਹੜੇ ਆ ਉਹ ਕਾਰ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਦੋਨਾਂ ਨੌਜਵਾਨਾਂ ਨੂੰ ਚੁੱਕ ਕੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਜਿਹੜਾ ਉਹ ਕਰਵਾਇਆ ਗਿਆ ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਜਿਹੜਾ ਉਹ ਕੀਤਾ ਜਾ ਰਿਹਾ ਉਤ ਸਹੀ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਆ ਤੇ ਕਾਰ ਚਾਲਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਵੀ ਮੰਗ ਆ ਉਹ ਕੀਤੀ ਜਾ ਰਹੀ ਆ ਤਾਂ ਇਸ ਘਟਨਾ ਤੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ ਪੁਲਿਸ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਇਹ ਕਿਹਦੇ ਐਕਸੀਡੈਂਟ ਹੋਇਆ ਤੁਹਾਡੇ ਕੀ ਲੱਗਦੀ ਇਹ ਕਾਰ ਵਾਲਾ ਤੇ ਇੱਕ ਜੱਠੀ ਆ ਜੇਠ ਦਾ ਮੁੰਡਾ ਹੈ ਇਹ ਕਿੰਥੇ ਕੰਮ ਦੇ ਇੱਕ ਦੇ ਹਾਂਜੀ ਇਹ ਮਿਸਤਰੀ ਸੀ ਉਹ ਥੱਲੇ ਆਦੂ ਉਧਰੋਂ ਆਦੇ ਪੈਸੇ ਕੰਮ ਤੋਂ ਕਰਾਣੋ ਜਿਹੜਾ ਗੱਡੀ ਵਾਲਾ ਸਕਾਰ ਵਾਲਾ ਇਧਰੋਂ ਚੱਲਾ ਸਮੱਲਾ ਵਾਲੇ ਵੱਲੋਂ ਅੱਗੋਲੀ ਇਹ ਮਾਰ ਕੇ ਗੱਡੀ ਤੇ ਗਾਹ ਨੂੰ ਆਪ ਗੱਡੀ ਸੁੱਟ ਕੇ ਭੱਜ ਗਿਆ ਇਹਨਾਂ ਨੂੰ ਮਾਰ ਕੇ ਦੇਖ ਆਪਾਂ ਇਹਨਾਂ ਦੇ ਕਿੰਨੀਆਂ ਗੱਲ ਸੱਟਾਂ ਇਹਨਾਂ ਦੇ ਵਾਵਾ ਨੇ ਲਾਤ ਤੇ ਕਰੀ ਪਾਟ ਵੀ ਟੁੱਟ ਗਿਆ ਲਾਤ ਵੀ ਟੁੱਟ ਗਈ ਡੇਟਾ ਵੀ ਟੁੱਟ ਗਿਆ ਦੂਜੇ ਮੁੰਡਿਆਂ ਵੀ ਬਿਉਸ਼ ਹੈ ਇਹ ਦੋਨੇ ਜ਼ੀਰੋ ਲੈ ਕੇ ਆਏ ਜਾਂ ਘੋਲ ਲੈ ਗਏ ਇਹਨਾਂ ਨੂੰ ਇਹ ਲੈ ਕੇ ਆਏ ਨੇ ਮੁਲਾਜ਼ਮ ਹੀ ਗਏ ਸੀ ਇਹਨਾਂ ਨੇ ਲੈ ਕੇ ਆਏ ਨੇ ਕਿ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜਦੋਂ ਇਹਨਾਂ ਨੂੰ ਬਿਉਸ਼ ਹੀ ਨਹੀਂ ਹੋਈ ਸੀ ਇਹ ਗਰੀਬ ਬੰਦੇ ਆ ਜੀ ਅਸੀਂ ਸੱਜੀ ਮਿਹਨਤ ਮਜ਼ਦੂਰੀ ਕਰਕੇ ਖਾਣ ਵਾਲੇ ਆ ਸਾਡਾ ਕੋਈ ਕਰਨ ਵਾਲਾ ਨਹੀਂ ਹੈਗਾ ਕੀ ਮੰਗ ਕੀ ਕਰਦੇ ਹਾਂ ਹਾਂ ਜੀ ਕੀ ਮੰਗ ਕੀ ਕਰਦੇ ਹਾਂ ਆ ਮਨਜ਼ੂਰੀ ਹੈ ਤਿਆਰੀ ਤਾਂ ਪਾ ਪਸੇ ਮਿਸਤਰੀਆਂ ਨਾਲ ਗਿਆ ਚਲਾ ਕਰਦਾ ਹੀ ਹੈ ਤਿਆਰੀ ਹੈ ਕੋਈ ਫੈੜੀ ਨਹੀਂ ਕੋਈ ਕੁੱਚ ਨਹੀਂ ਸਰਕਾਰੀ ਥਾਂ ਤੇ ਬੈਠੇ ਹੈ ਲਾਜੋ ਵੀ ਪੈਸਾ ਨਹੀਂ ਹੈ ਪੈਸਾ ਵੀ ਨਹੀਂ ਹੈਗਾ ਕੁਛ ਵੀ ਨਿੱਜੀ ਇਹਨਾਂ ਦੀ ਇਹ ਕਾਰਵਾਰ ਹੋਣੀ ਚਾਹੀਦੀ ਇਹਨਾਂ ਨੂੰ ਜੋ ਵੀ ਹੈ ਭਈ ਆਪਣੇ ਆਪਣੇ ਬਹਿਨਾਂ ਨੂੰ ਛੱਟ ਕੇ ਨਾ ਇਦਾਂ ਫੇਰ ਆਪਾਂ ਤੇ ਨਾਲ ਕਾਨੂੰਨ ਵਾਲੀ ਨਹੀਂ ਸੀ ਉਹਨਾਂ ਨਾਲ ਕਰਾਂਗੇ ਜ਼ਰੂਰ ਇਹਨਾਂ ਦਾ ਅੱਕ ਦਾ ਰੋ ਹੀ ਬੰਦਾ ਸਾਨੂੰ ਉਹਨਾਂ ਜੋ ਜਿੰਨੀ ਵੀ ਮੰਗ ਚਾਹੀਦੀ ਹੈ ਬੰਦੇ ਨੇ ਇਹਨਾਂ ਨੂੰ ਬਚਾ ਕੇ ਦੇਣ ਇਹਨਾਂ ਤੇ ਕਾਨੂੰਨ ਵਾਲੀ ਹੋਣੀ ਚਾਹੀਦੀ ਕਿ ਨਾ ਪਰਮਜੀਤ कौर ਜਿਹੜੀ ਜਿਹੜੀ ਘਟਨਾ ਜਿਹੜੀ ਵਾਪਰੀ ਹੈ ਜਿਹੜੀ ਨਾਲ ਛੱਟ ਲੱਗੀ ਤੁਹਾਡਾ ਕੀ ਲੱਗਦਾ ਉਹ ਮੇਰਾ ਬ੍ਰਦਰ ਹੈ ਜੀ ਅੱਛਾ ਕੀ ਘਟਨਾ ਕੀ ਵਾਪਰੀ ਘਟਨਾ ਸਾਰੇ ਇਸ ਤਰ੍ਹਾਂ ਵੀ ਉਹ ਸ਼ਹਿਰੋਂ ਕੰਮ ਤੇ ਆ ਰਹੇ ਸੀ ਹੂੰ ਤੇ ਗੱਡੀ ਉਹਨਾਂ ਨੇ ਗਲਤ ਸਾਈਡ ਤੋਂ ਤੇਜ਼ ਲੈ ਕੇ ਜਾ ਰਹੇ ਘੜੋ ਘੜ 130 ਦੀ ਸਪੀਡ ਤੇ ਸੀ ਉਹਨਾਂ ਦੀ ਸਾਈਡ ਗਲਤ ਸਾਈਡ ਤੇ ਉਹਨਾਂ ਦੇ ਉੱਪਰ ਚੜਾ ਕੇ ਗੱਡੀ ਸੁੱਟ ਕੇ ਚਲੇ ਗਏ ਨੇ ਆਪ ਉਹ ਇਹ ਮੋਟਰਸਾਈਕਲ ਤੇ ਸੀ ਦੋ ਇਹ ਦੋਨੋਂ ਮੋਟਰਸਾਈਕਲ ਦੇ ਸੀ ਇਹ ਕੰਮ ਕੰਮ ਤੇ ਗਏ ਇਸ ਤੋਂ ਕੰਮ ਰਾਜ ਮਿਸਤਰੀ ਦਾ ਕਰਦੇ ਨੇ ਫਲੇਵਰ ਖਟਾ ਦੋ ਨੇ ਦੋਨਾਂ ਸੱਟਾ ਕਾਫੀ ਆਈਆਂ ਨੇ ਇੱਕ ਦੀ ਤਾਂ ਲੱਤ ਸਾਰੀ ਵੀ ਟੁੱਟ ਗਈ ਹੈ ਤੇ ਦੂਸਰੇ ਦੇ ਸਾਰੇ ਛਾਤੀ ਤੇ ਮਲੋ ਸੱਟ ਆ ਗਈ ਹੈ ਇੱਕ ਇਹ ਫੇਰੇ ਤੁਸੀਂ ਆਪ ਲੈ ਕੇ ਆਏ ਤੇ ਕਿਵੇਂ ਇਸੇ ਨੇ ਸਰ ਨਹੀਂ ਇਹ ਜਿਹੜੇ ਰੋਡ ਵੇਲੇ ਪੁਲਿਸ ਹੁੰਦੀ ਉਹ ਲੈ ਕੇ ਆਏ ਉਹ ਲੈ ਕੇ ਆਏ ਤਾਂ ਡਾਕਟਰ ਨੇ ਕੀ ਕਿਹਾ ਜਾਂਦਾ ਸਰ ਜੀ ਡਾਕਟਰਾਂ ਕਹਿ ਵੀ ਮਰੀਜ਼ ਬੜਾ ਜੰਬਰ ਜੀ ਸੀਰੀਅਸ ਹੈ ਤੇ ਉਹਨਾਂ ਨੇ ਉਹ ਹੀ ਗਿਆ ਦਾਖਲ ਕਰੋ ਹਾਂ ਦੋਨੇ ਸੀਰੀਅਸ ਨੇ ਇੱਕ ਹੀ ਮੰਗ ਕੀ ਗੱਲ ਦਿੱਤੀ ਮੰਗ ਸਾਰਾ ਗੱਡੀ ਵਾਲੇ ਤੇ ਜੋ ਹੋਇਆ ਪਰਚਾ ਹੋਵੇ ਗੱਡੀਆਂ ਫਰਾਰ ਹੋ ਗਏ ਮੋੜ ਹਾਂ ਜੀ ਉਹ ਫਰਾਰ ਹੋ ਗਏ ਛੱਟੇ ਦੇ ਨਾਲ ਹੀ ਫਰਾਰ ਹੋ ਗਏ ਜੀ ਫੇ ਟਾਰੀ ਦੇ ਮੰਨ ਲੋ ਬੰਦਿਆਂ ਨੇ ਕੱਢਿਆ ਨਾਲੋਂ ਵੀ ਉੱਪਰ ਗੱਡੀ ਚੜਾ ਕੇ ਭੱਜ ਗਏ ਝੋਨੇ ਦੇ ਵਿੱਚ ਥੱਲੇ ਆ ਗਈ ਸੀ ਹਾਂਜੀ ਹਾਂਜੀ ਅੱਛਾ ਗੱਡੀ ਥੱਲੇ ਆ ਗਈ ਗੱਡੀ ਸਰ ਨੰਬਰ ਹੈ ਪੀਵੀ05ਏਓ3752 ਇਹ ਮੌਕੇ ਤੇ ਫਰਾਰ ਹੋ ਗਈ ਮੌਕੇ ਤੇ ਫਰਾਰ ਹੋ ਗਈ ਮਾਰਕ ਭੱਜ ਗਈ ਇਨਾਮ ਕੀ ਤੁਹਾਡਾ ਮੇਰਾ ਨਾਮ ਪਰਮਜੀਤ ਸਿੰਘ ਜੀ ਜਿੱਥੇ ਇਹ ਕਿੱਥੇ ਘਟਨਾ ਵਾਪਰੀ ਸੀ ਜੀ ਕੀ ਇਹ ਵਾਪਰੀ ਸੀ ਇਹ ਰਾਜੀ ਪਿੰਡ ਟਾਰੀ ਦੇ ਵਿੱਚ ਘਟਨਾ ਵਾਪਰੀ ਸੀਗੀ ਸਾਨੂੰ ਕੰਟਰੋਲ ਰੂਮ ਤੋਂ ਜਾਣਕਾਰੀ ਮਿਲੀ ਵੀ ਟਾਰੀ ਕੋਲੇ ਐਕਸੀਡੈਂਟ ਹੋਇਆ ਅਸੀਂ ਉਸੇ ਵੇਲੇ ਦੁਰਪੇ ਆ ਬੰਦ ਦੇ ਟਾਈਮ ਉੱਤੇ ਪਹੁੰਚੇ ਆ ਜੀ ਦੇਖਿਆ ਵੀ ਗੰਭੀਰ ਜ਼ਖਮੀ ਨੇ ਮਰੀਜ਼ ਐਂਬੂਲੈਂਸ ਦੀ ਵੇਟ ਨਾ ਕਰਦੇ ਹੋਏ ਅਸੀਂ ਉਹਨਾਂ ਨੂੰ ਨੇੜੇ ਵਾਲੇ ਹਸਪਤਾਲ ਅਮਨਜੀਤ ਹਸਪਤਾਲ ਲੈ ਆਏ ਜੀ ਤੇ ਹੁਣ ਡਾਕਟਰਾਂ ਨੇ ਕਿਹਾ ਵੀ ਉਹਨਾਂ ਦੀ ਸਥਿਤੀ ਪਹਿਲਾਂ ਨਾਲੋਂ ਸਟੇਬਲ ਆ ਬਾਕੀ ਵੇਖੋ ਜੀ ਜੋ ਹਾਲਾਤ ਕਿਵੇਂ ਹੋਏ ਹਾਲਾਤ ਬਹੁਤ ਗੰਭੀਰ ਜਾਪਦੇ ਸੀਗੇ ਜੀ ਪਹਿਲਾਂ ਅਸੀਂ ਐਂਬੂਲੈਂਸ ਦੀ ਵੇਟ ਕਰਨ ਲੱਗੇ ਫਿਰ ਅਸੀਂ ਮੌਕੇ ਦੀ ਨਜਾਕਤ ਨੂੰ ਦੇਖਦੇ ਹੋਏ ਉਹਨਾਂ ਨੂੰ ਲੈ ਆਏ ਅਮਨਜੀਤ ਹਸਪਤਾਲ ਇਹ ਇੱਕ ਤੇ ਹਸਪਤਾਲ ਇਹ ਜੀ ਅਰਫ ਕੀ ਹਸਪੀਟਲ ਆ ਡੇੜੇ ਦਾ ਹਸਪੀਟਲ ਇਹੀ ਸੀਗਾ ਜੀ ਮਲਟੀ ਸਪੈਸ਼ਲਟੀ ਹਸਪੀਟਲ ਆ ਹਸਪੀਟਲ ਆ ਤੇ ਉਸੇ ਕਰਕੇ ਹੋਰ ਸਾਨੂੰ ਜੇ ਅਸੀਂ ਫਿਰੋਜ਼ਪੁਰ ਵਾਲੇ ਪਾਸੇ ਜਾਂਦੇ ਤੇ ਉਹ ਸੜਕ ਉਸ ਸਾਫ ਤੇ ਨਹੀਂ ਸਹੀ ਬਣੀ ਹੋਈ ਜੀ ਇਹ ਸੜਕ ਬਿਲਕੁਲ ਵਧੀਆ ਸੀਗੀ ਤੇ ਮਤਲਬ ਮੰਨ ਲਓ ਕਹਿ ਲਓ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਾ ਆਵੇ ਉਹ ਇਸੇ ਕਰਕੇ ਅਸੀਂ ਇੱਧਰ ਨੂੰ ਆ ਗਏ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਕਾਂਸਟੇਬਲ ਕਰਨਵੀਰ ਸਿੰਘ ਹੈ ਜੀ ਤੇ ਇਹ ਲੈਟਸਾਈ ਤੁਹਾਡੇ ਕੋਲੇ ਪੇਸ਼ੈਂਟ ਦੋ ਆਏ ਨੇ ਕੀ ਹਾਲਾਤ ਕੀ ਹੋ ਰਿਹਾ ਕੀ ਹੋ ਘਟਨਾ ਆ ਸਾਡੇ ਕੋਲੇ ਜਿਹੜੇ ਹੁਣ ਦੋ ਪੇਸ਼ੈਂਟ ਆਏ ਆ ਇੱਕ ਆ ਮਲਕੀਤ ਸਿੰਘ son of ਭਜਨ ਸਿੰਘ ਪਿੰਡ ਮਸਤੇਕੇ ਜੋ ਕਿ ਇੱਕ ਰੋਡ ਸਾਈਡ ਆ ਐਕਸੀਡੈਂਟ ਆ ਤੇ ਉਹਨਾਂ ਨੂੰ ਐਸਐਸਐਫ ਵਾਲੀ ਜਿਹੜੀ ਆ ਗੱਡੀਆਂ ਵਾਂਗ ਨਾਲ ਸਾਡੀ ਇੱਕ ਐਂਬੂਲੈਂਸ ਵੀ ਗਈ ਸੀਗੀ ਤੇ ਲੈ ਕੇ ਹਸਪੀਟਲ ਦੇ ਵਿੱਚ ਆਇਆ ਉਹਨਾਂ ਦੇ ਕਾਫੀ ਹਾਲਤ ਗੰਭੀਰ ਆ ਦੋਨਾਂ ਮਰੀਜ਼ਾਂ ਦੀ ਦੋਨਾਂ ਮਰੀਜ਼ਾਂ ਦੇ ਨਾਂ ਹੀ ਮਲਕੀਤ ਸਿੰਘ ਆ ਤੇ ਦੂਸਰੇ ਦਾ ਨਾਮ ਮਲਕੀਤ ਸਿੰਘ son of ਮਹਿੰਦਰ ਸਿੰਘ ਹੈ ਉਹ ਵੀ ਮਸਤੇਕੇ ਦਾ ਜਿਹੜੇ ਗੱਡੀ ਦੇ ਨੀਚੇ ਐਕਸੀਡੈਂਟ ਹੋਇਆ ਲੈ ਕੇ ਆਇਆ ਦੋਨਾਂ ਦੇ ਬਹੁਤ ਜ਼ਿਆਦਾ ਮਤਲਬ ਇੰਜਰੀ ਹੋਈ ਆ ਹੁਣ ਅਸੀਂ ਇੱਥੇ ਆਪਣੇ ਹਸਪੀਟਲ ਦੇ ਵਿੱਚ ਜਿਹੜੇ ਲਾਜ਼ ਉਹਨਾਂ ਦੀਆਂ ਸਕੈਨਿੰਗ ਵਗੈਰਾ ਜੋ ਕੀਤੀਆਂ ਐ ਨਾਲ ਐਕਸਰੇ ਵਗੈਰਾ ਕਰਕੇ ਟ੍ਰੀਟਮੈਂਟ ਦੇ ਰਹੇ ਹਾਂ ਉਹ ਨਾਲ ਦੀ ਨਾਲ ਉਹਨਾਂ ਦੇ ਇੱਕ ਅਸੀਂ ਸੀਟੀ ਸਕੈਨ ਕਰਾ ਕੇ ਜੋ ਅੱਗੇ ਦਾ ਟ੍ਰੀਟਮੈਂਟ ਉਹ ਕਰਦੇ ਰਾਵਾਂਗੇ ਫਰਦਰ ਅਸੀਂ ਪੇਸ਼ੈਂਟ ਦੇ ਘਰਦਿਆਂ ਨੂੰ ਵੀ ਸਾਰੇ ਹਾਲਾਤ ਉਹਨਾਂ ਬਾਰੇ ਦੱਸ ਚੁੱਕੇ ਹਾਂ ਕਿ ਉਹਨਾਂ ਦੀ ਜਿਹੜੀ ਕੰਡੀਸ਼ਨ ਆ ਉਹ ਜ਼ਿਆਦਾ ਸੀਰੀਅਸ ਹੈਗੀ ਆ ਕੀ ਨਾਮ ਕੀ ਆ ਮਲਕੀ ਮੈਂ ਡਾਕਟਰ ਅਮਨਜੀਤ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆ ਰਿਹਾ ਆ ਕੇ